ਹਉਮੈ ਦੀਰਘ ਰੋਗ ਹੈ। ਉਹ ਹਾਕਮਾਂ ਦੀ ਹਉਮੈ ਜਿਹੜੀ ਹੈ ਨਾ, ਉਹ ਬੰਦੇ ਨੂੰ ਲੈ ਬੈਠਦੀ। ਔਰ ਹਾਕਮ ਤੇ ਹਉਮੈ ਦੋਨੋਂ ਜੁੜੇ ਹੋਏ ਵਰਤਾਰੇ ਨੇ। ਬਿਨਾਂ ਹਉਮੈ ਤੋਂ ਹਾਕਮ ਨਹੀਂ ਹੋ ਸਕਦਾ। ਜੇ ਹਾਕਮ ਦੀ ਹਉਮੈ ਖਤਮ ਹੋ ਗਈ ਤਾਂ ਫਿਰ ਤਾਂ ਉਹ ਲੋਕਾਈ ਬਣ ਗਿਆ, ਰਿਆਇਆ ਬਣ ਗਿਆ। ਸੋ ਹਉਮੈ ਜਿਹੜੀ ਹੈ, ਇਹ ਕਿੱਦਾਂ ਮੁਕਤ ਹੋਣਾ ਹੈ? ਔਰ ਤੁਸੀਂ ਦੇਖੋ ਕਿ ਸਿੱਖ ਇੰਸਟੀਟਿਊਸ਼ਨ ਬਹੁਤ ਇੰਪੋਰਟੈਂਟ ਇੰਸਟੀਟਿਊਸ਼ਨ ਹੈ। ਹੌਲੀ ਹੌਲੀ ਉਹ ਡਿਵੈਲਪ ਕਰਦਾ ਹੈ। ਗੁਰੂ ਨਾਨਕ ਸਾਹਿਬ ਪੋਥੀ ਇਕੱਠੀ ਕਰਦੇ ਨੇ। ਜਦੋਂ ਜਾਂਦੇ ਨੇ ਉੜੀਸਾ ਦੇ ਵਿੱਚ ਜਗਨਨਾਥ ਮੰਦਿਰ, ਆਰਤਾ ਸ਼ੁਰੂਆਤ ਹੁੰਦੀ ਹੈ। ਫਿਰ ਉਹ ਸ਼ੇਖ ਬ੍ਰਹਮ ਨੂੰ ਮਿਲਦੇ ਨੇ ਜਾ ਕੇ ਤੇ ਬਾਬਾ ਫਰੀਦ ਦੇ ਸ਼ਲੋਕ ਲੈਂਦੇ ਨੇ। ਫਿਰ ਉਹ ਭਗਤ ਕਬੀਰ ਦੇ ਵਾਰਸਾਂ ਨੂੰ ਮਿਲਦੇ ਨੇ ਤੇ ਉਹਨਾਂ ਦੀ ਬਾਣੀ ਇਕੱਠੀ ਕਰਦੀ ਹੈ। ਹੁਣ ਗੁਰੂ ਅਰਜਨ ਦੇਵ ਤੋਂ ਬਾਅਦ ਜਿਹੜੀ ਸਭ ਤੋਂ ਜ਼ਿਆਦਾ ਬਾਣੀ ਹੈ, ਉਹ ਗੁਰੂ ਭਗਤ ਕਬੀਰ ਜੀ ਦੀ ਬਾਣੀ ਹੈ। ਰਵਿਦਾਸ ਦੀ ਬਾਣੀ ਇਕੱਠੀ ਕਰਦੇ। ਹਿੰਦੁਸਤਾਨ ਦੇ ਸਾਰੇ ਜਿਹੜੇ ਭਗਤ ਕਵੀਆਂ ਦੀ ਬਾਣੀ ਇਕੱਠੀ। ਕਵੀ ਕੀ ਸੀਗੇ? They were the exponent, literary exponent, cultural exponent ਔਰ ਜਿਹਨੂੰ ਕਹਿ ਸਕਦੇ ਆ intellectual exponent of their their times, ਉਹਨਾਂ ਸਮਿਆਂ ਦੇ। ਉਹ ਸਿਰਫ ਕਵੀ ਨਹੀਂ ਸੀਗੇ, ਉਹ ਥਿੰਕਰ ਸੀਗੇ, ਚਿੰਤਕ ਸੀਗੇ। ਉਹਨਾਂ ਦੀ ਭਾਸ਼ਾ ਕਾਵਿਕਤਾ ਸੀਗੀ। ਜਿੱਦਾਂ ਹੁਣ ਅਸੀਂ ਕਵਿਤਾ ਨੂੰ ਐਜ਼ ਏ ਪਲੇਜਰ ਦੇਖਦੇ ਆ ਨਾ, ਉਹਨਾਂ ਦੀ ਕਮਿਊਨੀਕੇਸ਼ਨ ਦੀ ਭਾਸ਼ਾ ਸੀਗੀ। ਹੁਣ ਗੁਰੂ ਸਾਹਿਬ ਦਸਮ ਗ੍ਰੰਥ ਜਦੋਂ ਪੁਨਰ ਸਿਰਜਣ ਹੁੰਦਾ ਹੈ, ਗੁਰੂ ਗ੍ਰੰਥ ਸਾਹਿਬ, ਗੁਰੂ ਦਸਮ ਗ੍ਰੰਥ ਦਾ ਕਾਰਨ ਕੀ ਹੈ? ਕੀ ਕਾਰਨ ਕੀ ਗਿਆ? ਸੋਸ਼ੀਓਲੋਜੀਕਲ ਕੀ ਕਾਰਨ ਹੋਣਗੇ? ਉਸ ਵੇਲੇ ਦਾ ਸਾਰਾ ਗਿਆਨ ਕਲਾਸੀਕਲ ਲੈਂਗੁਏਜ ਸੀਗਾ ਔਰ ਗੁਰੂ ਸਾਹਿਬ ਸੰਬੋਧਿਤ ਹੋ ਰਹੇ ਸੀ ਲੋਕਾਈ ਨੂੰ। ਔਰ ਲੋਕਾਈ ਜਿਹੜੀ ਜਿਹਦੀ ਕੋਈ ਵਿੱਦਿਆ ਨਹੀਂ ਸੀ, ਵਿੱਦਿਆ ਤੱਕ ਉਹਦੀ ਪਹੁੰਚ ਨਹੀਂ ਸੀ, ਕਿਉਂਕਿ ਵਿੱਦਿਆ ਤੇ ਇੱਕ ਵਰਣ ਤੱਕ ਸੀਮਤ ਸੀ। ਇੱਕ ਹਾਂ ਜਿਹੜਾ ਸਾਰੇ ਵਰਣਾਂ ਚੋਂ ਨੀਵਿਆਂ ਚੋਂ ਉਹਨਾਂ ਚੋਂ ਕਿਸੇ ਤੱਕ ਵਿੱਦਿਆ ਦੀ ਪਹੁੰਚ ਨਹੀਂ ਸੀ। ਇੱਕ ਲੋਕ ਦੀ ਸਮਝ ਸੀਗੀ, ਕਥਾ ਦੀ ਸਮਝ ਸੀਗੀ, ਕਥਾ ਰਾਹੀਂ ਸਾਰੀ ਗੱਲ ਸਮਝਦੇ ਸੀਗੇ। ਤੇ ਉਹਨਾਂ ਨੇ ਮਹਿਖਾਸੁਰ ਮਰਦਨ ਦੀ ਕਥਾ ਜਿਹੜੀ ਮਾਰਕੰਡੇ ਪੁਰਾਣ 'ਚ ਲਿਖੀ ਹੈ, ਉਸ ਦੀ ਮਾਈਥੋਲੋਜੀ ਨੂੰ, ਜਿਹੜੀ ਦੁਰਗਾ ਮਾਈਥੋਲੋਜੀ ਮਿੱਥ ਹੈ, ਉਸ ਨੂੰ ਚੰਡੀ 'ਚ ਪਰਿਵਰਤਿਤ ਕਰਤਾ, ਉਸ ਨੂੰ ਲੋਕ ਭਾਸ਼ਾ 'ਚ ਪਰਿਵਰਤਿਤ ਕਰ। ਮਹਿਖਾਸੁਰ ਮਰਦਨ ਦੀ ਕਥਾ ਨੂੰ ਜਿਹੜੀ ਕਲਾਸੀਕਲ ਲੈਂਗੁਏਜ ਸੰਸਕ੍ਰਿਤ ਸੀਗੀ, ਉਸ ਨੂੰ ਚੰਡੀ ਦੀ ਵਾਰ 'ਚ ਪਰਿਵਰਤਿਤ ਕਰਕੇ ਉੱਥੇ ਗਵਾਤਾ ਢਾਡੀਆਂ ਕੋਲੋਂ ਔਰ ਲੋਕਾਂ 'ਚ ਸ਼ਕਤੀ ਪੈਦਾ ਹੋ। ਸ਼ਕਤੀ ਸ਼ਕਤੀ ਦਾ ਜਿਹੜਾ ਸੰਚਾਰ ਹੈ ਉਹ ਭਾਸ਼ਾ ਰਾਹੀਂ ਹੀ ਹੋਣਾ, ਔਰ ਭਾਸ਼ਾ ਇੱਕ ਆਪਣਾ ਉਹ ਕੰਟੈਂਟ ਕ੍ਰੀਏਟ ਕ੍ਰੀਏਟ ਕਰਦੀ ਹੈ ਵਿਦ ਦਾ ਕੰਟੈਕਸਚੁਅਲਿਟੀ, ਪ੍ਰਸੰਗਕਤਾ ਦੇ ਨਾਲ। ਉਸ ਪ੍ਰਸੰਗ ਵਿੱਚ ਇਹ ਲੋੜ ਸੀਗੀ ਕਵਿਤਾ ਦੇ ਰਾਹੀਂ ਗੱਲ ਕਰਨ ਦੀ, ਕਥਾ ਦੇ ਰਾਹੀਂ ਗੱਲ ਕਰਨ ਦੀ, ਕਿਉਂਕਿ ਕਥਾ ਬੰਦੇ ਨੂੰ ਜਲਦੀ ਸਮਝ ਆ ਜਾਂਦੀ ਹੈ। ਇਸੇ ਕਰਕੇ ਕਹਿੰਦੇ ਆ ਜਿਹੜਾ ਸਾਡਾ ਹਰਾਰੀ ਹੈ, ਯੁਵਾਲ ਨੋਹਾ ਹਰਾਰੀ, ਉਹ ਕਹਿੰਦਾ ਮਨੁੱਖ ਕੋਲ ਸਭ ਤੋਂ ਵੱਡੀ ਦੂਜੇ ਪ੍ਰਾਣੀਆਂ ਤੋਂ ਵੱਖਰਤਾ ਦੀ ਗੱਲ ਹੈ ਕਿ ਉਹ ਇੱਕ ਭਾਸ਼ਾ, ਵਿਕਸਿਤ ਭਾਸ਼ਾ ਹੈ, ਅਤੇ ਦੂਸਰੀ ਉਹਨੂੰ ਕਹਾਣੀ, ਕਥਾ ਅਤੇ ਮਿੱਥ ਜਨਰੇਟ ਕਰਨੀ ਆਉਂਦੀ ਹੈ, ਉਹਨੂੰ ਬਣਾਉਣੀ ਆਉਂਦੀ ਹੈ। ਉਹ ਇਸ ਮਿੱਥ, ਦੇਸ਼ ਕੀ ਹੈ? ਦੇਸ਼ ਇੱਕ ਮਿੱਥ ਹੈ। ਪੈਸਾ ਕੀ ਹੈ? ਐਂਡ ਕਰੰਸੀ ਕੀ ਹੈ? Currency is a myth. ਅਸੀਂ ਸੌ ਰੁਪਏ ਦੇ ਕਾਗਜ਼ ਨਾਲ ਇੱਕ ਵੈਲਿਊ, ਮਿਥੀਕਲ ਵੈਲਿਊ ਜੋੜ ਲਈ ਕਿ ਸੌ ਰੁਪਈਆ ਹੈਗਾ, ਪਰ ਹੈ ਤਾਂ ਉਹ ਕਾਗਜ਼ ਦਾ ਟੁਕੜਾ। It's my perception related to the the note ਕਿ ਇਹ ਸੌ ਰੁਪਈਆ, ਅਦਰਵਾਈਜ਼ ਉਹ ਕੁਛ ਨਹੀਂ ਹੈ। ਇਸੇ ਕਰਕੇ ਮੈਂ ਅਸੀਂ ਜਿਹੜੀਆਂ ਜਦੋਂ ਤੁਸੀਂ ਇਹਨਾਂ ਸਾਰਾ ਗਿਆਨ ਗੋਸ਼ਟ ਕਰਨਾ, ਮਿਥਿਹਾਸ, ਇਤਿਹਾਸ, ਧਰਮ ਸ਼ਾਸਤਰ, ਸਿਧਾਂਤ, ਫਲਸਫਾ, ਇਹ ਅਲੱਗ-ਅਲੱਗ ਕਰਕੇ ਨਹੀਂ ਦੇਖਿਆ ਜਾ ਸਕਦਾ। ਇਸ ਨੂੰ ਜੋੜ ਕੇ ਦੇਖੋਗੇ ਤਾਂ ਇਹਦੇ ਫਿਰ ਅਰਥ ਵਿਸਥਾਰ ਹੋਰ ਤਰੀਕੇ ਨਾਲ ਹੋਣਗੇ, ਹੋਰ ਚੰਗੇ ਤਰੀਕੇ ਨਾਲ ਚੀਜ਼ਾਂ ਸਮਝ ਆਉਣਗੀਆਂ। ਦੇਖੋ, ਸਿੱਖ ਸਿੱਖੀ ਦੇ ਵਿੱਚ ਜਿਹੜੇ ਇੰਸਟੀਟਿਊਸ਼ਨਸ ਕ੍ਰੀਏਟ ਹੋ ਰਹੇ, ਉਹ ਗਿਆਨ ਦੇ ਇੰਸਟੀਟਿਊਸ਼ਨਸ ਵੀ ਕ੍ਰੀਏਟ ਹੋ ਰਹੇ। ਪੋਥੀ ਬਣਾਈ ਜਾ ਰਹੀ, ਪਹਿਲੇ ਗੁਰੂ ਨਾਨਕ ਸਾਹਿਬ ਨੇ ਇਕੱਤਰ ਕੀਤੀ ਔਰ ਪੰਜਵੇਂ ਤੱਕ ਆਉਂਦੇ ਆਉਂਦੇ ਉਸ ਨੂੰ ਗ੍ਰੰਥ ਦਾ ਸਰੂਪ ਮਿਲਿਆ ਔਰ ਦਸਵੇਂ ਤੱਕ ਆਉਂਦੇ ਆਉਂਦੇ ਉਸ ਨੂੰ ਗੁਰੂ ਦਾ ਸਰੂਪ ਮਿਲਦਾ ਹੈ। This is the evolution of institutionalization of the of the then ਹਰੇਕ ਗੁਰੂ ਨੇ ਇੱਕ ਕੇਂਦਰ ਸਥਾਪਿਤ ਕੀਤਾ। ਗੁਰੂ ਸਾਹਿਬ ਪਹਿਲੀ ਪਾਤਸ਼ਾਹੀ ਨੇ ਕਿਹੜਾ? ਕਰਤਾਰਪੁਰ ਸਾਹਿਬ। ਦੂਜੀ ਪਾਤਸ਼ਾਹੀ ਨੇ ਗੋਇੰਦਵਾਲ ਸਾਹਿਬ, ਤੀਜੀ ਨੇ ਖਡੂਰ ਸਾਹਿਬ, ਚੌਥੀ ਨੇ ਗੁਰੂ ਰਾਮਦਾਸ ਨੇ ਅੰਮ੍ਰਿਤਸਰ ਸਾਹਿਬ, ਫਿਰ ਪੰਜਵੀਂ ਪਾਤਸ਼ਾਹੀ ਨੇ ਤਰਨਤਾਰਨ, ਹਰ ਗੁਰੂ ਹਰਗੋਬਿੰਦ ਸਾਹਿਬ ਨੇ ਗੁਰੂ ਹਰਗੋਬਿੰਦ ਔਰ ਕੀਰਤਪੁਰ ਸਾਹਿਬ, ਔਰ ਛੇਵੇਂ ਦੂਜੇ ਜਿਹੜੇ ਸੀ ਛੋਟੇ ਜਿਹੜੇ ਸੀ ਜਿਨ੍ਹਾਂ ਦੀ ਅਲਪ ਆਯੂ ਸੀ ਬਹੁਤ ਬੜੀ ਲੰਬੀ, ਸੱਤਵੇਂ ਦੇ ਔਰ ਅੱਠਵੇਂ, ਸੱਤਵੇਂ ਔਰ ਅੱਠਵੇਂ, ਉਹਨਾਂ ਨੂੰ ਟਾਈਮ ਨਹੀਂ ਮਿਲਿਆ, ਉਹ ਇੱਕ ਉਹ ਦਿੱਲੀ ਜ਼ਿਆਦਾ ਰਹੇ ਔਰ ਕੀਰਤਪੁਰ ਸਾਹਿਬ ਜ਼ਿਆਦਾ ਰਹੇ। ਪਰ ਨੌਵੇਂ ਨੇ ਫਿਰ ਐਸਟੈਬਲਿਸ਼ ਕੀਤਾ ਕਿ ਇੱਕ ਕੇਂਦਰ ਹੋਣਾ ਬਹੁਤ ਜ਼ਰੂਰੀ ਹੈ ਔਰ ਉਸ ਕੇਂਦਰ ਤੋਂ ਫਿਰ ਇੱਕ ਮੈਸੇਜ ਜਨਰੇਟ ਹੋਇਆ ਔਰ ਉਹ ਬੜਾ ਕੰਟੈਂਪਲੇਟਡ ਮੈਸੇਜ ਸੀਗਾ, ਸੋਚਿਆ ਸਮਝਿਆ ਮੈਸੇਜ ਸੀਗਾ। ਉਹਨੇ ਇਸੇ ਕਰਕੇ ਇਸ ਨੂੰ ਇਸ ਨੂੰ ਸਾਕਾ ਕਿਹਾ ਜਾਂਦਾ ਹੈ। ਧਰਮ ਹੇਤ ਸਾਕਾ ਜਿਨ ਕੀਆ। ਸਾਕਾ ਸਾਕਾ ਉਹ ਹੁੰਦਾ ਜਿਹਦਾ meaning which is the turning point in the history. ਇਹ ਹਿਸਟਰੀ 'ਚ ਟਰਨਿੰਗ ਪੁਆਇੰਟ ਸੀਗਾ। ਔਰ ਉਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਖਾਲਸਾ ਪੰਥ ਦੀ ਸਥਾਪਨਾ ਕਰਦੇ ਨੇ, that was the turning point. ਔਰ ਉਹਨਾਂ ਨੂੰ ਇਹ ਮਹਿਸੂਸ ਹੋ ਗਿਆ ਸੀਗਾ ਕਿ ਮੈਨੂੰ ਆਮ ਲੁਕਾਈ ਨੂੰ ਵੀ ਨਾਲ ਲੈਣਾ ਪੈਣਾ ਹੈ। ਉਸ ਤੋਂ ਪਹਿਲਾਂ ਬਾਈ ਧਰ ਦੇ ਰਾਜੇ ਸਾਰੇ ਰਾਜਪੂਤ ਰਾਜੇ ਉਹਨਾਂ ਦੇ ਨਾਲ ਸੀਗੇ, ਪਰ ਜਦੋਂ ਉਹਨਾਂ ਨੇ lower strata of the society ਨੂੰ ਨਾਲ ਲਿਆ ਤਾਂ ਇੱਕ ਡਾਇਲੈਕਟਿਕਸ ਦਵੰਦ ਕ੍ਰੀਏਟ ਹੋਇਆ। ਉਹ ਗੁਰੂ ਸਾਹਿਬ ਨੇ ਆਖਿਆ, ਇਹ ਤਾਂ ਮੇਰਾ ਖਾਲਸੇ ਦਾ ਰੂਪ, ਮੈਂ ਤਾਂ ਇਹਨਾਂ ਤੋਂ ਸਮਝਿਆ। ਔਰ ਉਹ ਹੀ ਹਰਾਵਲ ਦਸਤਾ ਬਣਿਆ। ਔਰ ਉਸ ਨੇ ਹਰਾਵਲ ਦਸਤੇ ਨੇ ਜਦੋਂ ਸਰਹੰਦ ਦੀ ਇੱਟ ਨਾਲ ਇੱਟ ਵਜਾਈ, ਔਰ ਫਿਰ ਉਹ ਵਣਜਾਰਿਆਂ ਦੇ ਰੂਪ 'ਚ, ਲੁਬਾਣਿਆਂ ਦੇ ਰੂਪ ਵਿੱਚ ਔਰ ਸਾਰੇ ਜਿਹੜੇ ਸਾਡੇ ਖਾਲਸੇ ਦੇ ਉਸ ਵੇਲੇ ਰੂਪ ਸੀਗੇ, ਦੁਆਬੇ 'ਚ ਜਿੰਨਾ ਵੀ ਉਸ ਵੇਲੇ ਦਾ ਦੱਬਿਆ ਕੁਚਲਿਆ ਲੋਕ ਸੀਗਾ, ਮੱਝ ਮਾਝੇ ਦਾ ਦੱਬਿਆ ਕੁਚਲਿਆ ਲੋਕ ਇਕੱਠਾ ਹੋਇਆ ਔਰ ਇੱਥੇ ਸਥਾਪਨਾ ਹੋਈ ਪਹਿਲੀ ਸਿੱਖ ਰਾਜ ਦੀ, ਜਿਹਨੂੰ ਬੰਦਾ ਬਹਾਦਰ ਨੇ ਕੀਤਾ। ਔਰ ਉਹਦੇ ਬਹੁਤ ਸਾਰੇ ਫੁੱਟ ਸੋਲਜਰ ਜਿਹੜੇ ਸੀਗੇ, ਉਹ ਇਹ ਸਾਰੇ ਗੁਰੂ ਸਾਹਿਬ ਦੇ ਪੁਰਾਣੇ ਸ਼ਿਸ਼, ਜਿਹੜੀ ਪਰੰਪਰਾ ਸੀਗੀ ਵਣਜਾਰਿਆਂ, ਲੁਬਾਣਿਆਂ, ਇਹ ਖੱਤਰੀਆਂ ਦੀ ਔਰ ਬ੍ਰਾਹਮਣਾਂ ਦੀ ਸੀਗੀ, ਇਕੱਠੇ ਮਿਲ ਕੇ ਲੜੇ। ਔਰ ਜਿਹੜਾ ਖਾਲਸੇ ਦੀ ਰੂਪਾਂਤਰਨ ਵੇਲੇ, ਖਾਲਸੇ ਰਾਜ ਵੇਲੇ, ਖਾਲਸੇ ਦੀ ਸਥਾਪਨਾ ਵੇਲੇ ਜਿਹੜੇ ਲੋਕ ਜੁੜੇ, ਉਸ ਨੇ ਇਸ ਨੂੰ ਹੋਰ ਮਜ਼ਬੂਤ ਕੀਤਾ ਔਰ ਇੱਕ ਵੱਡੀ ਰਜਿਸਟੈਂਸ ਦੀ ਜਿਹੜੀ ਲਹਿਰ ਹੈ ਉਹ ਕ੍ਰੀਏਟ ਹੋਈ। ਔਰ ਇਸ ਨੂੰ ਹੌਲੀ ਹੌਲੀ ਆਉਂਦੇ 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 ਇਹਦੇ 'ਚ ਹੋਰ ਬਹੁਤ ਸਾਰੀਆਂ ਡਿਸਟਰੈਕਸ਼ਨਸ ਕ੍ਰੀਏਟ ਹੋਈਆਂ, ਜਿਨ੍ਹਾਂ ਬਾਰੇ ਸਾਨੂੰ ਜਾਣਨਾ ਬਹੁਤ ਜ਼ਰੂਰੀ ਹੈ, ਜਿਹਦੇ ਬਾਰੇ ਮਨਜਿੰਦਰ ਨੇ ਗੱਲ ਕੀਤੀ ਕਿ ਜਿਹੜੀਆਂ ਡੁਅਲਿਟੀਜ਼ ਨੇ, ਆਪਣੀਆਂ ਹਉਮੈ ਦੀਆਂ, ਆਪਣੀਆਂ ਆਪਣੇ ਆਪ ਨੂੰ ਵੱਡੇ ਸਮਝਣ ਦੀਆਂ ਜਿਹੜੀਆਂ ਜਿਹੜੇ ਜਿਹੜੇ ਭਰਮ ਨੇ, ਉਹਨਾਂ ਤੋਂ ਮੁਕਤ ਹੋਣਾ ਬਹੁਤ ਜ਼ਰੂਰੀ ਹੈ। ਬਾਣੀ ਸਾਨੂੰ ਇਹ ਇਹ ਜਿਹੜੀ ਖਾਸ ਕਰਕੇ ਗੁਰੂ ਤੇਗ ਬਹਾਦਰ ਜੀ ਦੀ ਬਾਣੀ, ਜਿਹਨੂੰ ਅਸੀਂ ਵੈਰਾਗ ਦੀ ਬਾਣੀ ਕਹਿੰਦੇ, ਇਹ ਦਰਅਸਲ ਵੈਰਾਗ ਦੀ ਬਾਣੀ ਨਹੀਂ ਹੈ, ਇਹ ਸੰਨਿਆਸ ਦੀ ਬਾਣੀ ਨਹੀਂ ਹੈ, ਇਹ ਸਮਾਜ ਨੂੰ ਛੱਡ ਕੇ ਜਾਣ ਦੀ ਬਾਣੀ, ਇਹ ਜੀਵਨ ਦੀ ਬਾਣੀ ਹੈ। ਜੀਵਨ ਨੂੰ ਕਿੱਦਾਂ ਸੁਚੱਜੇ ਤਰੀਕੇ ਨਾਲ ਅਸੀਂ ਜੀ ਸਕਦੇ ਹਾਂ। ਔਰ ਜਿਹੜਾ ਸ਼ਹੀਦੀ ਦਾ ਕਨਸੈਪਟ ਹੈ, ਦੇਖੋ ਉਹ ਫਲਸਫੇ ਦੇ ਰੂਪ ਵਿੱਚ ਕਿਸ ਤਰ੍ਹਾਂ ਪਹਿਲਾਂ ਆਉਂਦਾ। ਗੁਰੂ ਕਬੀਰ ਸਾਹਿਬ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਹੋਏ, ਜਦੋਂ ਉਹ ਕਹਿੰਦੇ ਨੇ ਸੂਰਾ ਜੋ ਪਹਿਚਾਨੀਐ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕਤ ਮੜੇ ਕਬੂ ਨਾ ਛਾੜੇ ਖੇਤ। ਔਰ ਗੁਰੂ ਗੁਰੂ ਨਾਨਕ ਤੱਕ ਆਉਂਦੇ ਹੋਏ ਉਹ ਆਉਂਦਾ ਹੈ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੀ ਗਲੇ ਮੇਰੀ ਆਓ। ਔਰ ਫਿਰ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਨੇ, ਪਹਿਲਾਂ ਮਰਨ ਕਬੂਲ ਕਰ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਤਬ ਆਓ ਹਮਾਰੇ ਪਾਸ। ਰੇਣੁਕਾ ਮਤਲਬ ਪੈਰਾਂ ਦੀ ਧੂੜ, ਆਪਣੀ ਹਉਮੈ ਮਿਟਾ ਕੇ ਆ। ਰੇਣੁਕਾ ਦਾ ਮਤਲਬ ਇਹ, ਇੱਕ ਕੁੜੀ ਨੇ ਪੁੱਛਿਆ ਤੇਰਾ ਨਾਂ ਰੇਣੁਕਾ ਕਿਉਂ, ਔਰ ਕਹਿੰਦੇ ਮੈਨੂੰ ਨਹੀਂ ਪਤਾ ਰੇਣੁਕਾ ਕਿਉਂ। ਰੇਣੁਕਾ ਦਾ ਮਤਲਬ ਇਹ ਹੈ ਕਿ ਪੈਰਾਂ ਦੀ ਧੂੜ। ਸੋ ਉਹ ਪੈਰਾਂ ਦੀ ਧੂੜ ਜਿਹੜਾ ਬਣਦਾ ਨਾ, ਹਲੀਮੀ ਰਾਜ, ਔਰ ਉਹ ਆਰਥਿਕਤਾ ਪੈਦਾ ਹੋਈ, ਉਸ ਨੇ ਵੇਲੇ ਦੀ ਹਕੂਮਤ ਨੂੰ ਇੰਨੀ ਵੱਡੀ ਚੁਣੌਤੀ ਦਿੱਤੀ ਕਿ ਉਹਨਾਂ ਨੇ ਇਹਨਾਂ ਨੂੰ ਖਤਮ ਕਰਨ ਵਾਸਤੇ ਈਸਟ ਇੰਡੀਆ ਕੰਪਨੀ ਬੁਲਾ ਲਈ ਔਰ ਉਹਨਾਂ ਦਾ ਈਸਟ ਇੰਡੀਅਨ ਕੰਪਨੀ ਨੇ ਉਹਨਾਂ ਦਾ ਖਾਤਮਾ ਕਰ ਦਿੱਤਾ ਅਠਾਰਾਂ ਸੌ ਸਤਵੰਜਾ ਦੇ ਵਿੱਚ। ਤੇ ਫਿਰ ਤੁਹਾਡੇ ਸਾਹਮਣੇ ਇਤਿਹਾਸ ਪਤਾ ਹੀ ਹੈ।
ਮੇਰੇ ਕਹਿਣ ਦਾ ਭਾਵ ਸੀ, ਜਿਹੜੀਆਂ ਮੈਂ ਗੱਲਾਂ ਦੋ ਪਹਿਲਾਂ ਸ਼ੁਰੂ ਕੀਤੀਆਂ, if you want to learn your present, if you want to know your present, you must learn your history. ਸਾਨੂੰ ਇਤਿਹਾਸ ਵੱਲ ਜਾਣਾ ਚਾਹੀਦਾ, ਤਾਂ ਹੀ ਸਾਨੂੰ ਇਹਨਾਂ ਚੀਜ਼ਾਂ ਦੀ ਪ੍ਰਸੰਗਿਕਤਾ ਕਲੀਅਰ ਹੋਏਗੀ, ਨਹੀਂ ਤੇ ਬਹੁਤ ਸਾਰੇ ਭੁਲੇਖਿਆਂ ਵਿੱਚ ਅਸੀਂ ਜਿਉਂਦੇ ਰਹਾਂਗੇ। ਔਰ ਬਹੁਤ ਸਾਰੇ ਜਿਹੜੀਆਂ ਈਜ਼ੀ ਇੰਟਰਪ੍ਰੀਟੇਸ਼ਨਸ ਨੇ, ਜਿਹੜੀਆਂ ਸਾਡੀਆਂ ਪ੍ਰਚਾਰਕਾਂ ਨੇ ਕੀਤੀਆਂ ਹੋਈਆਂ ਨੇ, ਆਪਣੇ ਆਪ ਨੂੰ ਵਡਿਆਉਣ ਦੀਆਂ, ਆਪਣੇ ਆਪ ਨੂੰ ਇਸਟੈਬਲਿਸ਼ ਕਰਨ ਦੀਆਂ ਔਰ ਦੂਜੇ ਨੂੰ ਨਿਵਿਆਉਣ ਦੀਆਂ, ਉਹਨਾਂ ਇੰਟਰਪ੍ਰੀਟੇਸ਼ਨ ਤੋਂ ਖਤਮ ਹੋਣ, ਮੁਕਤ ਹੋਣਾ ਜ਼ਰੂਰੀ ਹੈ। ਉਹ ਤਾਂ ਹੀ ਹੋਇਆ ਜਾ ਸਕਦਾ ਜੇ ਇੱਦਾਂ ਦੇ ਗੋਸ਼ਟ ਹੋਣ, ਆਪਣੇ ਇਤਿਹਾਸ ਨੂੰ ਜਾਣਿਆ ਜਾਵੇ, ਆਪਣੇ ਦਰਸ਼ਨ ਨੂੰ ਜਾਣਿਆ ਜਾਵੇ ਔਰ ਇਸ ਨੂੰ ਅਮਲ ਦਾ ਹਿੱਸਾ ਕਿੱਦਾਂ ਬਣਾਇਆ ਜਾਵੇ। ਮੈਂ ਪੰਜਾਬੀ ਸਾਹਿਤ ਸਭਾ ਚੰਡੀਗੜ੍ਹ ਅਤੇ ਕੇਂਦਰੀ ਲੇਖਕ ਸਭਾ ਦਾ ਬਹੁਤ ਮਸ਼ਕੂਰ ਹਾਂ ਕਿ ਉਹਨਾਂ ਨੇ ਮੈਨੂੰ ਮੌਕਾ ਦਿੱਤਾ। ਔਰ ਇਹ ਕਿਤਾਬ ਜ਼ਰੂਰ ਤੁਸੀਂ ਪੜ੍ਹਨਾ, ਇਹ ਤੁਹਾਡੇ ਜਿਹੜੇ ਬਹੁਤ ਸਾਰੇ ਜਿਹੜੇ ਨਵੇਂ ਜਾਵੀਏ ਨੇ, ਦ੍ਰਿਸ਼ਟੀਕੋਣ ਨੇ, ਉਹਨਾਂ ਖੋਲ੍ਹਣ ਦੀ ਕੋਸ਼ਿਸ਼ ਕਰੇਗੀ। ਧੰਨਵਾਦ, ਮਿਹਰਬਾਨੀ।